ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮਾਫੀ ਚਾਹਾਂਗੇ, 2-3 ਦਿਨ ਅਸੀਂ ਤੁਹਾਨੂੰ ਪੈਨਸ਼ਨਾਂ ਦੀ ਅਪਡੇਟ ਨਹੀਂ ਦੇ ਸਕੇ। ਲਾਈਵ ਆਉਣਾ ਥੋੜ੍ਹਾ ਸਾਡੇ ਲਈ ਮੁਸ਼ਕਿਲ ਸੀ, ਕਿਉਂਕਿ ਜਿਹੜੀ ਤਬੀਅਤ ਹੈ ਉਹ ਖਰਾਬ ਹੋਣ ਕਰਕੇ ਜਿਹੜੇ 2-3 ਦਿਨਾਂ ਦੇ ਵਿੱਚ, ਹੁਣ ਤਾਂ ਸੁਧਾਰ ਆਇਆ ਜੀ ਤਬੀਅਤ ਦੇ ਵਿੱਚ ਅਤੇ ਹੁਣ ਅਸੀਂ ਤੁਹਾਨੂੰ ਰੋਜ਼ਾਨਾ ਜਿਹੜੀ ਹੈ ਲਾਈਵ ਆ ਕੇ ਅਪਡੇਟ ਦਿਆ ਕਰਾਂਗੇ। ਸੋ ਅੱਜ ਦਿਨ ਹੈ ਜੀ 4 ਅਕਤੂਬਰ ਦਾ। ਅਸੀਂ ਤੁਹਾਨੂੰ ਦੱਸਦੇ ਆ ਰਹੇ ਸੀ ਪਿੱਛੇ ਕਿ ਤਿਉਹਾਰਾਂ ਦੇ ਸੀਜ਼ਨ ਦੇ ਹੋਣ ਕਰਕੇ ਸਰਕਾਰ ਜਿਹੜੀ ਹੈ ਇਸ ਵਾਰ ਪੈਨਸ਼ਨਾਂ ਜਿਹੜੀਆਂ ਨੇ ਉਹ ਜਲਦ ਜਾਰੀ ਕਰੇਗੀ। ਸਭ ਤੋਂ ਪਹਿਲਾਂ ਤੁਹਾਨੂੰ ਪੈਨਸ਼ਨਾਂ ਦੀ ਅਪਡੇਟ ਦੇ ਦਿੰਦੇ ਹਾਂ। ਸੋ ਅੱਜ ਦਿਨ ਸ਼ੁੱਕਰਵਾਰ, ਮਿਤੀ 4 ਅਕਤੂਬਰ 2025, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੀਆਂ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ। ਅਮਲੋਹ, ਬੱਸੀ ਪਠਾਣਾ, ਖਮਾਣੋ ਅਤੇ ਸਰਹੰਦ ਹਲਕੇ ਦੀਆਂ ਜਿਹੜੀਆਂ ਦਿਵਿਆਂਗ, ਬੁਢਾਪਾ ਅਤੇ ਵਿਧਵਾ ਪੈਨਸ਼ਨਾਂ ਜਿਹੜੀ ਭੈਣਾਂ ਦੀ ਲੱਗੀਆਂ ਨੇ, ਉਹਨਾਂ ਨੂੰ 1500 ਰੁਪਈਆ ਉਹਨਾਂ ਦੇ ਖਾਤੇ ਪਾ ਦਿੱਤੇ ਗਏ ਨੇ ਅਤੇ ਇਹ ਆਪਣੇ ਖਾਤੇ ਜਿਹੜੇ ਆ ਚੈੱਕ ਕਰ ਸਕਦੇ ਨੇ। ਦੂਜਾ ਜ਼ਿਲ੍ਹਾ ਹੈ ਜੀ ਜ਼ਿਲ੍ਹਾ ਲੁਧਿਆਣਾ। ਜ਼ਿਲ੍ਹੇ ਦੇ ਹਲਕੇ ਸਾਹਨੇਵਾਲ, ਦੋਰਾਹਾ, ਸਮਰਾਲਾ, ਮਾਛੀਵਾੜਾ, ਰਾਏਕੋਟ, ਡੇਹਲੋਂ, ਸਿੱਧਵਾਂ ਬੇਟ, ਜਗਰਾਉਂ ਅਤੇ ਜਿਹੜੇ ਦੋ ਦੋ ਕੁ ਹਲਕੇ ਹੋਰ ਰਹਿ ਗਏ ਆ, ਸਮਰਾਲਾ ਹੋ ਗਿਆ ਜਾਂ ਇੱਕ ਅੱਧਾ ਹੋਰ ਹਲਕਾ। ਸੋ ਇਹਨਾਂ ਹਲਕਿਆਂ ਦੇ ਵਿੱਚ ਵੀ ਜਿਹੜਾ ਆ 1500 ਰੁਪਈਆ ਜਾਰੀ ਕੀਤਾ ਜਾ ਚੁੱਕਾ ਹੈ। ਬੁਢਾਪਾ, ਦਿਵਿਆਂਗ ਅਤੇ ਵਿਧਵਾ ਪੈਨਸ਼ਨਾਂ ਇਸ ਜ਼ਿਲ੍ਹੇ ਦੇ ਵਿੱਚ ਵੀ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਾਰੀ ਹੋ ਚੁੱਕੀਆਂ ਨੇ। ਸੋ ਇਹ ਅਪਡੇਟ ਸਾਨੂੰ ਹੁਣ ਰਾਤ ਦੇ 9 ਵਜੇ ਤੱਕ ਦੀ ਤੁਹਾਨੂੰ ਦੇ ਰਹੇ ਹਾਂ। ਅਤੇ ਬਠਿੰਡੇ ਦੇ ਵਿੱਚ ਪੈਨਸ਼ਨਾਂ ਕੁਛ ਲਾਭਪਾਤਰੀਆਂ ਨੂੰ ਆ ਚੁੱਕੀਆਂ ਨੇ ਅਤੇ ਬਹੁਤੇ ਲਾਭਪਾਤਰੀਆਂ ਨੂੰ ਆਈਆਂ ਨਹੀਂ ਨੇ, ਇਸ ਲਈ ਅਸੀਂ ਉੱਥੇ ਕਨਫਰਮ ਨਹੀਂ ਹੈਗੇ ਅਤੇ ਉਹ ਅਸੀਂ ਅਪਡੇਟ ਤੁਹਾਨੂੰ ਅਸੀਂ ਕੱਲ੍ਹ ਦੀ ਵੀਡੀਓ ਦੇ ਵਿੱਚ ਦਿਆਂਗੇ। ਅਤੇ ਬਾਕੀ ਫਿਲਹਾਲ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਬਿੱਲ ਪਾਸ ਹੋ ਚੁੱਕੇ ਨੇ। ਸੰਗਰੂਰ ਜ਼ਿਲ੍ਹੇ ਦੇ ਵਿੱਚ, ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਵਿੱਚ ਬਿੱਲ ਪਾਸ ਹੋਣ ਦੀ ਸੂਚਨਾ ਹੈ ਅਤੇ ਇੱਥੇ ਪੈਨਸ਼ਨਾਂ ਜਿਹੜੀਆਂ ਨੇ ਕੱਲ੍ਹ ਜਾਰੀ ਹੋਣ ਦੀ ਸੂਚਨਾ ਆ ਸਕਦੀ ਹੈ, ਹਾਲੇ ਆਈ ਨਹੀਂ ਹੈ। ਅਤੇ ਜਿਵੇਂ ਲਾਈਵ ਅਪਡੇਟ ਸਾਨੂੰ ਮਿਲਣਗੀਆਂ, ਉਹ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। 2500 ਦੀ ਕੋਈ ਅਪਡੇਟ ਨਹੀਂ ਹੈ, 1500 ਪੈਨਸ਼ਨਾਂ ਪੈਣੀਆਂ ਸੀ, ਇਹ ਅਸੀਂ ਤੁਹਾਨੂੰ ਕਲੀਅਰ ਕਰ ਦਈਏ। ਅਤੇ ਅੱਜ ਦੀ ਤਰੀਕ ਤੱਕ ਕੋਈ 2500 ਦਾ ਮਸਲਾ ਜਿਹੜਾ ਨਹੀਂ ਆਇਆ ਅਤੇ ਫਿਲਹਾਲ 1500 ਰੁਪਈਆ ਪੈਨਸ਼ਨਾਂ ਜਾਰੀ ਹੋ ਰਹੀਆਂ ਨੇ। ਧੰਨਵਾਦ।